ਥਾਣਾ ਗੁਰਾਇਆ ਦੇ ਇੰਸਪੈਕਟਰ ਸਿਕੰਦਰ ਸਿੰਘ ਵਿਰਕ, ਮੁੱਖ ਅਫਸਰ ਥਾਣਾ ਗੁਰਾਇਆ ਦੀ ਟੀਮ ਨੇ ਹਾਈਵੇ ਤੇ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਰਬਨ ਸਿੰਘ ਬੱਲ, ਡੀਐਸਪੀ ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਬੀਜੇ ਵਰਮਾ ਪੁੱਤਰ ਰਾਮਕਰਨ ਵਾਸੀ ਨਰਖੋਰੀਆਂ, ਥਾਣਾ ਸੁਨਰਾ, ਜ਼ਿਲ੍ਹਾ ਬਸਤੀ, ਯੂਪੀ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ। ਬੀਜੇ ਕੁਮਾਰ ਨੇ ਆਪਣੇ ਬਿਆਨ ਵਿੱਚ ਲਿਖਾਇਆ ਸੀ ਕਿ ਉਹ ਟਰੱਕ ਡਰਾਈਵਰ ਹੈ। ਉਹ ਅੰਮ੍ਰਿਤਸਰ ਤੋਂ ਸੇਬ ਲੋਡ ਕਰਕੇ ਵਾਪਸ ਕੋਲਕਾਤਾ ਜਾ ਰਿਹਾ ਸੀ। ਜਦੋਂ ਉਹ ਸਵੇਰੇ ਕਰੀਬ ਚਾਰ ਵਜੇ ਚਚਰਾੜੀ ਤੋਂ ਅੱਗੇ ਰੇਡੀਓ ਸਟੇਸ਼ਨ ਨਜ਼ਦੀਕ ਰੁਕਿਆ, ਅਚਾਨਕ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਤੇ ਉਸ ਦੀ ਗੱਡੀ ਦੀ ਬਾਰੀ ਦੇ ਬਰਾਬਰ ਆ ਕੇ ਖਾਲੀ ਬੋਤਲ ਦੀ ਮੰਗ ਕੀਤੀ, ਤਾਂ ਉਹ ਖਾਲੀ ਬੋਤਲ ਦੇ ਕੇ ਟਰੱਕ ਦਾ ਦਰਵਾਜ਼ਾ ਬੰਦ ਕਰਨ ਲੱਗਾ ਤਾਂ ਇੱਕਦਮ ਹੀ ਇਹ ਵਿਅਕਤੀ ਦਾਤਰ ਕੱਢ ਕੇ ਲੈ ਕੇ ਉਸ ਦੀ ਗੱਡੀ ਵਿੱਚ ਵੜ ਗਏ ਕਿ ਦਾਤਰ ਉਸ ਦੇ ਸਿਰ ਵਿੱਚ ਮਾਰਿਆ। ਉਹਨਾਂ ਨੇ ਉਸ ਦਾ ਬੈਗ ਖੋਹ ਲਿਆ, ਜਿਸ ਵਿੱਚ ਉਸ ਦਾ ਆਧਾਰ ਕਾਰਡ, ਪੈਨ ਕਾਰਡ ਅਤੇ ਹਜ਼ਾਰ ਰੁਪਏ ਸੀ। ਉਹ ਅਤੇ ਉਸ ਦਾ ਕਲੀਨਰ ਦੋਵੇਂ ਹੀ ਛਲਾਂਗ ਮਾਰ ਕੇ ਗੱਡੀ ਵਿੱਚੋਂ ਉਤਰ ਕੇ ਸੜਕ ਤੇ ਦੌੜ ਗਏ। ਮੁਕੱਦਮੇ ਦੀ ਤਫਤੀਸ਼ ਦੌਰਾਨ ਦੋਸ਼ੀ ਮੰਗਤ ਰਾਮ ਉਰਫ ਮੰਗਾ ਪੁੱਤਰ ਸੇਵਾ ਰਾਮ ਵਾਸੀ ਪਿੰਡ ਜਮਾਲਪੁਰ ਨੇੜੇ ਰਵਿਦਾਸ ਮੰਦਰ, ਥਾਣਾ ਸਦਰ ਫਗਵਾੜਾ, ਜ਼ਿਲ੍ਹਾ ਕਪੂਰਥਲਾ ਅਤੇ ਸੁਨੀਲ ਕੁਮਾਰ ਉਰਫ ਸੀਪੀ ਪੁੱਤਰ ਹੰਸਰਾਜ ਵਾਸੀ ਪਿੰਡ ਜਮਾਲਪੁਰ ਨੇੜੇ ਰਵਿਦਾਸ ਮੰਦਰ, ਥਾਣਾ ਸਦਰ ਫਗਵਾੜਾ, ਜ਼ਿਲ੍ਹਾ ਕਪੂਰਥਲਾ ਨੂੰ ਗ੍ਰਿਫਤਾਰ ਕੀਤਾ। ਇਨ੍ਹਾਂ ਦੋਸ਼ੀਆਂ ਨੇ ਆਪਣੀ ਮੁੱਢਲੀ ਪੁੱਛਗਿੱਛ ਵਿੱਚ ਦੱਸਿਆ ਕਿ ਉਹ ਮੋਬਾਈਲ ਫੋਨ ਵਗੈਰਾ ਖੋਹ ਕਰਕੇ ਸਰਬਜੀਤ ਕੁਮਾਰ ਉਰਫ ਸਾਬੀ ਪੁੱਤਰ ਕਾਬਲ ਰਾਮ ਵਾਸੀ ਪਿੰਡ ਗੋਹਾਵਰ, ਡਾਕਖਾਨਾ ਰੋਡ, ਥਾਣਾ ਗੁਰਾਇਆ ਨੂੰ ਵੇਚ ਦਿੰਦੇ ਸਨ, ਜਿਸ ਸਰਬਜੀਤ ਕੁਮਾਰ ਉਰਫ ਸਾਬੀ ਪੁੱਤਰ ਕਾਬਲ ਉਕਤ ਨੂੰ ਵੀ ਮੁਕੱਦਮੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਕੀ ਕੁਛ ਇਹਨਾਂ ਕੋਲ ਰਿਕਵਰੀ ਕੀ ਹੈ ਜੀ, ਕੀ ਕੁਛ ਇਹਨਾਂ ਨੇ ਵਾਰਦਾਤ ਕੀਤੀ?
ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਦਿਹਾਤੀ ਜਲੰਧਰ ਸ਼੍ਰੀ ਹਰਕਮਲਪ੍ਰੀਤ ਸਿੰਘ ਹੱਕ ਜੀ ਵੱਲੋਂ ਨਸ਼ਿਆਂ ਵਿਰੁੱਧ ਅਤੇ ਜਿਹੜੇ ਲੁੱਟ ਖੋਹ ਕਰਦੇ ਨੇ ਉਹਨਾਂ ਦੇ ਖਿਲਾਫ ਮੁਹਿੰਮ ਚਲਾਈ ਗਈ ਆ। ਉਸ ਕੜੀ ਦੇ ਮੱਦੇਨਜ਼ਰ ਰੱਖਦੇ ਹੋਇਆਂ ਸ- ਨਵੇਂ ਐਸਐਚਓ ਜਿਹੜੇ ਸਾਡੇ ਆਏ ਨੇ, ਇੰਸਪੈਕਟਰ ਸਿਕੰਦਰ ਸਿੰਘ ਤੇ ਉਹਦੀ ਟੀਮ ਨੇ ਕਾਫੀ ਅ, ਮਿਹਨਤ ਕੀਤੀ ਹੈਗੀ ਆ। ਇਸ ਵਿੱਚ ਅਸੀਂ ਇੱਕ ਗੈਂਗ ਸੀ ਜਿਹੜਾ ਕਿ ਇੰਟਰ ਡਿਸਟ੍ਰਿਕਟ ਗੈਂਗ ਹੈਗਾ। ਇਹ ਫਗਵਾੜੇ, ਲੁਧਿਆਣੇ ਅਤੇ ਫਿਲੌਰ, ਗੁਰਾਇਆਂ ਦੇ ਵਿੱਚ ਹਾਈਵੇ ਤੇ ਕ੍ਰਾਈਮ ਕਰਦਾ ਸੀ। ਇਹਨਾਂ ਨੇ ਤਕਰੀਬਨ ਪੱਚੀ ਵਾਰਦਾਤਾਂ ਜਿਹੜੀਆਂ ਅਸੀਂ ਕੀਤੀਆਂ ਸੀ। ਮੋਸਟਲੀ ਵਾਰਦਾਤਾਂ ਦਾ ਤਰੀਕਾ ਇਹ ਸੀ ਵੀ ਜਿਹੜੇ ਰਾਹਗੀਰ ਜਾਂਦੇ ਸਨ ਜਾਂ ਥੋੜ੍ਹੇ ਸਮੇਂ ਲਈ ਰੁਕਦੇ ਸਨ, ਉਹਨਾਂ ਨੂੰ ਇਹ ਅ, ਦਾਤਰ ਪੁਆਇੰਟ ਦੇ ਉੱਤੇ ਤੇ ਉਹਨਾਂ ਨੂੰ ਸੱਟ ਮਾਰ ਕੇ ਲੁੱਟ ਲੈਂਦੇ ਸੀ। ਸਪੈਸ਼ਲੀ ਇਹਨਾਂ ਦੇ ਟਾਰਗੇਟ ਜਿਹੜੇ ਸੀ, ਜਿਹੜੇ ਟਰੱਕ ਡਰਾਈਵਰ ਆਉਂਦੇ ਆ ਆਉਂਦੇ ਸੀ, ਥੋੜ੍ਹਾ ਚਿਰ ਰੁਕਦੇ ਸੀ, ਉਹਨਾਂ ਨੂੰ ਇਹ ਆਪਣਾ ਨਿਸ਼ਾਨਾ ਬਣਾਉਂਦੇ ਸੀ। ਇਹ ਤਕਰੀਬਨ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਹ ਐਕਟਿਵ ਗਰੋਹ ਸੀ ਤੇ ਇਹ ਅਸੀਂ ਮਿਹਨਤ ਕਰਕੇ ਸਾਡੀ ਟੀਮ ਵੱਲੋਂ, ਗੁਰਾਇਆ ਪੁਲਿਸ ਵੱਲੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ।
ਰਿਕਵਰੀ ਕੀ ਕੁਛ ਹੈ ਸਰ ਇਹਨਾਂ ਕੋਲ?
ਇਹਨਾਂ ਦੇ ਕੋਲੋਂ ਜਿਹੜੇ ਰਾਹਗੀਰਾਂ ਤੇ ਟਰੱਕ ਡਰਾਈਵਰਾਂ ਕੋਲੋਂ ਮੋਬਾਈਲ ਖੋਹੇ ਗਏ ਸੀ, ਬਾਰਾਂ ਮੋਬਾਈਲ ਬਰਾਮਦ ਕੀਤੇ ਆ। ਇੱਕ ਚੋਰੀਸ਼ੁਦਾ ਜਿਹੜਾ ਇਹਨਾਂ ਦਾ ਮੋਟਰਸਾਈਕਲ ਸੀ ਜਿਹਤੇ ਵਾਰਦਾਤਾਂ ਕਰਦੇ ਸੀ, ਉਹ ਬਰਾਮਦ ਕੀਤਾ ਗਿਆ ਤੇ ਜਿਹਨਾਂ ਦਾਤਰ ਦੀ ਵਰਤੋਂ ਕਰਦੇ ਸੀ ਲੋਕਾਂ ਨੂੰ ਡਰਾ ਕੇ ਤੇ ਉਹਨਾਂ ਦੇ ਸੱਟਾਂ ਮਾਰ ਕੇ ਜਿਹੜਾ ਇਹ ਖੋਹ ਕਰਦੇ ਸੀ, ਇਹ ਰਿਕਵਰ ਕੀਤਾ ਹੈਗਾ ਜੀ।
ਕਿੰਨੇ ਮੈਂਬਰ ਹੈ ਸਰ ਗਰੋਹ ਦੇ?
ਇਹਨਾਂ ਦੇ ਅਸੀਂ ਤਿੰਨ ਮੈਂਬਰ ਜਿਹੜੇ ਆ ਉਹ, ਅਹ, ਕਰ ਲਏ ਹੈਗੇ ਆ, ਜਿਹਦੇ ਚ ਦੋ ਮੈਂਬਰ ਤੇ ਐਕਟਿਵ ਸੀ, ਜਿਹੜਾ ਤੀਸਰਾ ਸੀ ਉਹ ਵਿਅਕਤੀ ਜਿਹੜਾ ਸੀ ਇਹਨਾਂ ਦੇ ਮੋਬਾਈਲ ਲੈਂਦਾ ਸੀ ਤੇ ਅੱਗੇ ਭਈਆ ਭਈਆ ਲੋਕ, ਪ੍ਰਵਾਸੀ ਮਜ਼ਦੂਰਾਂ ਨੂੰ ਜਾਂ ਹੋਰ ਬੰਦੇ ਜਿਹੜੇ ਉਹਦੇ ਜਾਣ ਪਛਾਣ ਵਾਲੇ ਸੀ, ਉਹਨਾਂ ਨੂੰ ਵੇਚਦਾ ਸੀ।
ਸ਼ਨਾਖਤ ਕੀ ਹੈ ਸਰ ਇਹਨਾਂ ਦੀ?
ਕੋਈ ਇਹਨਾਂ ਦੇ ਪਹਿਲੇ ਮੁਕੱਦਮੇ ਕੋਈ?
ਹਾਂਜੀ।
ਸ਼ਨਾਖਤ ਕੀ ਹੈ ਜੀ ਇਹਨਾਂ ਦੀ, ਕਿੱਥੇ ਦੇ ਰਹਿਣ ਵਾਲੇ?
ਇਹ ਸ਼ਨਾਖਤ ਜਿਹੜੇ ਨੇ, ਇਹ ਨਜ਼ਦੀਕੀ ਪਿੰਡ ਹੈਗਾ, ਅ, ਉੱਥੇ ਦੇ ਰਹਿਣ ਵਾਲੇ ਮੰਗਾ, ਸੁਨੀਲ ਤੇ ਸਰਬਜੀਤ ਨੇ ਤੇ ਇਹ ਕੁਝ ਜਮਾਲਪੁਰ ਦੇ ਨੇ ਲੋਕਲ ਰਹਿਣ ਵਾਲੇ ਤੇ ਇੱਕ ਫਗਵਾੜੇ ਨੂੰ ਬਿਲੋਂਗ ਕਰਦਾ ਹੈਗਾ ਜੀ।
ਕੋਈ ਪਹਿਲੇ ਮੁਕੱਦਮੇ ਇਹਨਾਂ ਤੇ?
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਇਹਨਾਂ ਦਾ?
ਇਹਨਾਂ ਦਾ ਕ੍ਰਿਮੀਨਲ ਰਿਕਾਰਡ ਜਿਹੜਾ ਹੈਗਾ, ਇਹਨਾਂ ਤੇ ਐਫ ਆਈ ਆਰਸ ਦਰਜ ਨੇ। ਜਿਹੜਾ ਬੰਦੇ ਕੋਲੋਂ ਅਸੀਂ ਮੋਬਾਈਲ ਰਿਕਵਰ ਕੀਤੀ ਹੈ, ਤੀਸਰਾ ਬੰਦਾ ਜਿਹੜਾ ਇਹਦਾ ਮੋਬਾਈਲ ਉਹ 'ਤੇ ਜੇ ਉਹਦਾ ਰਿਕਾਰਡ ਅਸੀਂ ਚੈੱਕ ਕਰ ਰਹੇ ਹਾਂ। ਜਿਹੜੇ ਦੋ ਦੋਸ਼ੀ ਮੇਨ ਨੇ, ਉਹਨਾਂ ਤੇ ਐਫ ਆਈ ਆਰਸ ਜਿਹੜੀਆਂ ਉਹ ਦਰਜ ਨੇ।
ਇਹ ਅ, ਤਿੰਨ ਮੈਂਬਰੀ ਗਰੋਹ ਹੈ ਜੀ ਜਾਂ ਹੋਰ ਵੀ ਮੈਂਬਰ ਇਹਨਾਂ ਦੇ ਵਿੱਚ ਹੈਗੇ?
ਇਹਦਾ ਅਸੀਂ ਚੱਲ ਰਿਹਾ ਫਰਦਰ, ਅਸੀਂ ਇਹਦੇ 'ਚ ਇੱਕ ਇੱਕ ਜਾਂ ਦੋ ਹੋਰ ਨਾਮਜ਼ਦ ਕਰਾਂਗੇ ਉਹ ਜੋ ਪੁੱਛਗਿੱਛ ਤੇ ਉਹਨਾਂ ਦੇ ਇੰਟਰੋਗੇਸ਼ਨ 'ਚ ਜਿਹੜਾ ਆ ਰਿਹਾ ਜੀ।
ਹੂੰ ਮੇਨ ਜਿਹੜਾ ਬਾਈਕ ਹੈ ਜੀ, ਉਹ ਵੀ ਚੋਰੀ ਦਾ?
ਇਹ ਬਾਈਕ ਦਾ ਅਸੀਂ ਤਸਦੀਕ ਕਰ ਰਹੇ ਹਾਂ, ਉਹ ਤਸਦੀਕ ਕਰਨ ਤੋਂ ਬਾਅਦ ਫਿਰ ਕਲੀਅਰ ਕਰਾਂਗੇ।